ਤੋਂ 3 ਦਿਨ ਬਾਅਦ ਤੁਸੀਂ ਆਪਣੇ ਪੇਜ 'ਤੇ ਰਿਕਾਰਡਿੰਗ ਪਾਈ, ਠੀਕ ਹੈ। ਬਟ ਅਸੀਂ ਸਮਝ ਗਏ, ਫਿਰ ਵੀ ਤੁਸੀਂ 3 ਦਿਨ ਬਾਅਦ ਉਹ ਰਿਕਾਰਡਿੰਗ ਪਾਈ ਤੇ ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਬੜਾ ਕੰਟੈਕਟ ਕੀਤਾ, ਮਤਲਬ ਤੁਹਾਨੂੰ ਫੋਨ ਕਾਲਸ ਵਗੈਰਾ ਵੀ ਲਗਾਈਆਂ। ਤੁਹਾਡੇ ਉਹ ਮੈਨੇਜਰ ਪਿਕ ਕਰਦੇ ਸੀ ਅੱਗੇ ਤੋਂ, ਕਹਿੰਦੇ ਕਿ ਥੋੜ੍ਹੇ ਟਾਈਮ ਬਾਅਦ ਤੁਹਾਡੀ ਗੱਲ ਕਰਾਉਂਦੇ ਬਾਬਾ ਜੀ ਨਾਲ, ਬਟ ਉਹਨਾਂ ਨੇ ਸਾਡੀ ਗੱਲ ਵੀ ਤੁਹਾਡੇ ਨਾਲ ਨਹੀਂ ਕਰਵਾਈ, ਨਾ ਤੁਸੀਂ ਸਾਡਾ ਰਿਪਲਾਈ ਕੀਤਾ, ਠੀਕ ਹੈ। ਕਿ ਅਸੀਂ ਤੁਹਾਨੂੰ ਇਹੀ ਪੁੱਛ ਰਹੇ ਹਾਂ, ਅਸੀਂ ਸਮਝ ਗਏ, ਬਟ ਤੁਸੀਂ ਇੱਧਰ ਰਿਕਾਰਡਿੰਗ ਕਾਹਤੋਂ ਪਾਈ? ਜੇ ਦੁਬਾਰਾ ਪਾਵਾਂਗੇ ਫਿਰ ਤੁਸੀਂ ਪਾ ਦਿਓ, ਠੀਕ ਹੈ। ਤੇ ਤੁਸੀਂ ਕੋਈ ਕਾਲ ਵਗੈਰਾ ਕੁਛ ਨਹੀਂ ਪਿਕ ਕੀਤਾ, ਤੁਹਾਡੀ ਸਾਡੇ ਨਾਲ ਕੋਈ ਮਤਲਬ ਗੱਲ ਨਹੀਂ ਹੋਈ ਬਾਅਦ ਵਿੱਚ। ਫਿਰ ਅਸੀਂ ਬਾਅਦ ਵਿੱਚ ਸਟੋਰੀਆਂ ਸਟਾਰਟ ਕੀਤੀਆਂ, ਉਹ ਵੀ ਪਹਿਲਾਂ ਹੀ ਇੱਕ ਵੀਡੀਓ ਪਾਈ ਆਪਣੀ ਆਈਡੀ ਤੋਂ, ਉਹ ਵੀ ਪਿੰਨ ਕਰਕੇ ਤੁਸੀਂ ਦੇਖਿਓ, ਜਿਹਦੇ ਉੱਪਰ ਪਹਿਲਾਂ ਲਿਖਿਆ ਕਿ ਅਸੀਂ ਪੇਡ ਪ੍ਰਮੋਸ਼ਨ ਕਰਦੇ ਹਾਂ। ਇਹਦੇ ਵਿੱਚ ਜੇ ਕਿਸੇ ਨੂੰ ਇਹ ਚੀਜ਼ 'ਚ ਯਕੀਨ ਹੈ ਉਹੀ ਚੱਲਦਾ, ਕਿਸੇ ਨੂੰ ਧੱਕੇ ਨਾਲ ਨਹੀਂ ਕਰਦੇ, ਠੀਕ ਹੈ। ਤੇ ਸਭ ਕੁਛ ਅਸੀਂ ਉਹ 'ਚ ਕਲੀਅਰ ਕੀਤਾ।
ਇੱਕ ਮਿੰਟ।
ਤੇ ਉਸ ਤੋਂ ਬਾਅਦ ਅਸੀਂ ਪੇਡ ਪ੍ਰਮੋਸ਼ਨ ਲਿਖ ਕੇ ਉੱਪਰ ਸਟੋਰੀਆਂ ਪਾਉਣੀਆਂ ਸਟਾਰਟ ਕੀਤੀਆਂ, ਠੀਕ ਹੈ। ਸੋ ਬਾਏ।
ਤੇ ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਆਪਦਾ ਕੰਮ ਕੀਤਾ, ਅਸੀਂ ਆਪਦਾ ਕੰਮ ਕਰਕੇ ਦਿਖਾਉਂਦੇ ਹਾਂ, ਠੀਕ ਹੈ। ਉਹ ਤੋਂ ਬਾਅਦ ਮੈਂ ਆ ਵਾਇਸ ਮੈਸੇਜ ਕੀਤਾ।
ਵੀਰੇ, ਤੁਸੀਂ ਆਪਣੀ ਗਲਤੀ ਵੀ ਮੰਨੋ ਨਾ, ਤੁਸੀਂ ਫਿਰ ਸਿੱਧੀ ਧਮਕੀਆਂ ਦੇਣ ਲੱਗ ਗਏ ਜੀ। ਬਟ ਤੁਹਾਨੂੰ ਵੀ ਹੋਣਾ ਚਾਹੀਦਾ ਨਾ ਕਿ ਤੁਹਾਨੂੰ ਵੀ ਰਿਕਾਰਡਿੰਗ ਨਹੀਂ ਪਾਉਣੀ ਚਾਹੀਦੀ, ਕਿਉਂਕਿ 3 ਦਿਨ ਬਾਅਦ ਤੁਸੀਂ ਰਿਕਾਰਡਿੰਗ ਪਾਈ, ਮਤਲਬ ਵੀ ਕੋਈ ਨਹੀਂ ਹੈ ਰਿਕਾਰਡਿੰਗ ਪਾਉਣ ਦਾ। ਜ਼ਿਆਦਾ ਤੁਸੀਂ ਤਾਂ ਪਾਉਂਦੇ ਨਾ ਕਿ ਅਸੀਂ ਦੁਬਾਰਾ ਸਟੋਰੀ ਲਗਾਉਂਦੇ, ਤੇ ਜੇ ਚਲੋ ਤੁਸੀਂ ਪਾਈ ਸੀ, ਤੁਸੀਂ ਇੱਕ ਵਾਰ ਸਾਡੇ ਨਾਲ ਗੱਲ ਤੇ ਕਰਦੇ ਹੀ, ਇੰਨੇ ਮੈਸੇਜ, ਇੰਨੇ
ਗਲਤ ਬੋਲਿਆ ਹੈਗਾ, ਚਵਲ ਵਗੈਰਾ ਕੋਈ ਗੰਦੇ ਵਰਡ ਯੂਜ਼ ਕੀਤੇ। ਕੋਈ ਵੀ ਬੰਦਾ ਆਪਣੀ ਘਰਵਾਲੀ ਬਾਰੇ, ਆਪਣੀ ਮਾਂ ਬਾਰੇ, ਆਪਣੀ ਭੈਣ ਬਾਰੇ ਗਲਤ ਵਰਡ ਨਹੀਂ ਸੁਣ ਸਕਦਾ। ਸੋ ਉਹਨੇ ਵੀ ਨਹੀਂ ਸੁਣੇ ਤੇ ਇਹ ਗੱਲ ਫਿਰ ਮੇਰੇ ਘਰ ਵਾਲੇ ਨੇ ਕਲੀਅਰ ਕੀਤੀ। ਇਸ ਉੱਥੇ ਇਹਨਾਂ ਨੇ ਵਾਇਸ ਮੈਸੇਜ ਕੀਤਾ ਉਹਦਾ।
ਵੀਰ ਜੀ, ਮੇਰੀ ਗੱਲ ਸੁਣਿਓ। ਉਹ ਕੀ ਕਹਿੰਦੇ ਆ ਵਾ ਗੈਰੀ ਜਿਹੜਾ ਵਾ, ਉਹਦੇ ਲਾਈਵ 'ਚ ਜਾ ਕੇ ਚੈੱਕ ਕਰਿਓ ਉਹਨੇ ਕੀ ਬੋਲਿਆ ਮੈਨੂੰ, ਤੇ ਫਿਰ ਤੁਸੀਂ ਕਿਹੋ ਵੀ ਮੈਂ ਕੀ ਕਿੱਦਾਂ ਗਲਤ ਬੋਲਿਆ ਤੇ ਕੀ ਬੋਲਿਆ। ਤੁਹਾਡੀ ਘਰ ਦੀ ਹੋਊਗੀ ਤੇ ਉਹਨੂੰ ਕੋਈ ਜਣਾ ਖਣਾ ਕੇ ਗਲਤ ਬੋਲ ਦੂਗਾ ਤੇ ਤੁਸੀਂ ਸੁਣੋਗੇ? ਮੈਨੂੰ ਇੱਕ ਗੱਲ ਆ ਦੱਸਿਓ।
ਹਾਂ, ਠੀਕ ਹੈ। ਤੇ ਇੱਥੇ ਮੈਂ ਲਾਸਟ ਮਤਲਬ ਪੁੱਛਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜਾ ਉਹ ਹਟਾਉਣਗੇ, ਪਤਾ ਨਹੀਂ ਕਿ ਮੈਨੂੰ ਲਾਈਨ ਨਹੀਂ ਸਮਝ ਨਹੀਂ ਆਈ। ਫਿਰ ਭੇਜਿਆ ਕਿ ਤੁਸੀਂ ਆਪਦਾ ਉਹਨਾਂ ਨਾਲ ਗੱਲ ਕਰੋ ਜਿਹੜਾ ਬੋਲਦਾ ਤੁਹਾਨੂੰ, ਤੁਸੀਂ ਆਪਦਾ ਉਹਨਾਂ ਨਾਲ ਗੱਲ ਕਰੋ ਜਿਹੜਾ ਬੋਲਦਾ ਤੁਹਾਨੂੰ। ਅਸੀਂ ਰੋਕਿਆ ਰੋਕਿਆ ਸੀ, ਤੁਸੀਂ ਰੁਕੇ ਨਹੀਂ। ਇਹ ਦੱਸਣਾ ਵੀ ਕਿਵੇਂ ਰੁਕੀਦਾ, ਕਿ ਤੁਹਾਨੂੰ ਇਹ ਦੱਸਣਾ ਕਿ ਰੁਕੀਦਾ ਕਿਵੇਂ। ਫਿਰ ਮੈਂ ਇੱਥੇ ਆਪਣੀਆਂ ਗੱਲ ਕਲੀਅਰ ਕੀਤੀ ਕਿ ਜੋ ਮੈਂ ਹੁਣ ਸੋਸ਼ਲ ਮੀਡੀਆ ਤੇ ਕਲੀਅਰ ਕਰਕੇ ਹਟੀ ਹਾਂ ਕਿ ਮੈਂ ਪ੍ਰਮੋਸ਼ਨਾਂ ਕਿਉਂ ਕਰਦੀ ਹਾਂ ਜਾਂ ਮੈਂ ਸੋਸ਼ਲ ਮੀਡੀਆ ਤੇ ਕਿਉਂ ਆਈ ਹਾਂ, ਠੀਕ ਹੈ। ਤੇ ਇਹ ਗੱਲ ਮੈਂ ਇੱਥੇ ਨਾਲ ਕਲੀਅਰ ਕੀਤੀ।
ਵੀ ਕਰਦੀ ਰਹੀ ਹਾਂ, ਠੀਕ ਆ।
ਇੱਕ ਮਿੰਟ,
ਓਕੇ, ਠੀਕ ਹੈ ਵੀਰੇ, ਚਲੋ ਠੀਕ ਆ, ਪ੍ਰਮੋਸ਼ਨਾਂ ਕਰਦੀ ਹਾਂ, ਚਲੋ ਮੇਰੀ ਆਈਡੀ ਤੇ ਹੁੰਦੀਆਂ, ਠੀਕ ਹੈ। ਵਿਆਹ ਤੇ ਚਲੋ ਮੇਰਾ ਹੋਣ ਹੋਇਆ, ਠੀਕ ਆ, 9.5 ਮਹੀਨੇ ਹੋਏ ਹਾਲੇ ਮੇਰੇ ਵਿਆਹ ਨੂੰ, ਸਾਲ ਵੀ ਨਹੀਂ ਹੋਇਆ।
ਜਿਆਦੀ ਲੰਮੀ ਵੀਡੀਓ ਨਹੀਂ, ਉਹ ਤੇ YouTube ਉੱਤੇ ਪੈਣੀ ਨਹੀਂ ਆ।
ਕੱਟ ਕੱਟ ਪੈਣੀ, ਕੱਟ ਕੱਟ ਕੇ।
ਤੇ ਆਈਡੀ ਮੇਰੀ 2023 ਦੀ ਇਹ ਵੀਡੀਓ ਵੀ ਮੈਂ ਪਹਿਲਾਂ ਹੀ ਪਾਉਂਦੀ, ਪ੍ਰਮੋਸ਼ਨਾਂ ਵੀ ਮੈਂ ਪਹਿਲਾਂ ਹੀ ਕਰਦੀ।
ਕੱਟ ਕੱਟ ਕੇ। ਚੱਲ ਠੀਕ ਹੈ।
ਚਲੋ ਵਿਆਹ ਮੇਰਾ ਬਾਅਦ ਚ ਹੋਇਆ, ਹਸਬੈਂਡ ਮੇਰਾ ਬਾਅਦ ਚ ਆਇਆ, ਉਹ ਵੀਡੀਓਜ਼ ਵੂਡੀਓਜ਼ ਬਾਅਦ ਚ ਬਣਾਉਣ ਲੱਗਾ ਮੇਰੇ ਨਾਲ, ਠੀਕ ਹੈ। ਤੇ ਵੀਡੀਓਜ਼ ਮੈਂ ਵਿਆਹ ਤੋਂ ਪਹਿਲਾਂ ਹੀ ਬਣਾਉਂਦੀ ਸੀ ਕਿ ਉਹ ਮੇਰੀ ਮਜਬੂਰੀ, ਮੈਂ ਤਾਂ ਬਣਾਉਣੀ ਸੀ, ਕਿਉਂਕਿ ਮੇਰੀ ਫੈਮਿਲੀ 'ਚ ਮੈਂ ਆ, ਮੇਰੀ ਸਿਸਟਰ ਆ ਤੇ ਮੇਰੀ ਮੰਮੀ ਆ। ਸੋ ਸਾਡੇ ਘਰ।
ਸਭ ਕੁਝ ਮੈਂ ਵਲੌਗ 'ਚ ਬਣਾਇਆ, ਉਹਨਾਂ ਦਾ ਘਰ ਦੇਖ ਲਓ, ਸਭ ਕੁਝ ਵਧੀਆ ਉਹਨਾਂ ਦਾ ਸੈੱਟ, ਉਹਨੂੰ ਕੋਈ ਲੋੜ ਨਹੀਂ ਆ। ਉਹ ਮੇਰੇ ਕਰਕੇ ਮੇਰੇ ਨਾਲ ਆ ਸੋਸ਼ਲ ਮੀਡੀਆ ਤੇ, ਠੀਕ ਆ। ਤੇ ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਉਹਨਾਂ ਤੇ ਗੱਲ ਆਵੇ, ਤੇ ਨਾ ਮੈਂ ਇਹ ਚਾਹੁੰਦੀ ਕਿ ਉਹਦੇ ਬਾਰੇ ਕੋਈ ਗਲਤ ਬੋਲੇ ਤੇ ਮੈਂ ਚੁੱਪ ਕਰਕੇ ਸੁਣਨਾ, ਨਾ ਮੇਰੇ ਤੋਂ ਸੁਣਿਆ ਹੀ ਜਾਂਦਾ, ਠੀਕ ਆ। ਸੋ ਇਹ ਸਾਰੀਆਂ ਗੱਲਾਂ ਦੇ ਕਰਕੇ ਮੈਨੂੰ ਹੁਣ ਲਾਈਵ ਹੋਣਾ ਪਿਆ। ਤੇ ਜੇ ਹੁਣ ਵੀ ਕਿਸੇ ਨੂੰ ਲੱਗਦਾ ਕਿ ਹਾਂ, ਆਹ ਸਾਰੀ ਚੈਟ ਠੀਕ ਹੈ, ਮੈਂ ਸਭ ਕੁਝ ਕਲੀਅਰ ਕੀਤਾ ਤੇ ਮੈਂ ਇਹ ਵੀ ਸਭ ਕੁਝ ਦਿਖਾਇਆ, ਜੋ ਜੋ ਮੈਂ ਬੋਲੀ ਮੈਂ ਸਭ ਕੁਝ ਦਿਖਾਇਆ, ਮੈਂ ਪ੍ਰੂਫ ਤੋਂ ਬਿਨਾਂ ਕੁਝ ਨਹੀਂ ਬੋਲੀ ਹੈਗੀ, ਠੀਕ ਆ। ਤੇ ਜੇ ਹੁਣ ਉਹ ਮੇਰੇ ਘਰ ਵਾਲੇ ਬਾਰੇ ਬੋਲਣਗੇ, ਮੈਨੂੰ ਉਹ ਚੀਜ਼ ਦਾ ਬਹੁਤ ਜ਼ਿਆਦਾ ਗੰਦਾ ਗਲਤ ਲੱਗਾ, ਗੁੱਸਾ ਲੱਗਾ, ਕਿਉਂਕਿ ਇੰਨੀ ਗੰਦੀ ਲੈਂਗੁਏਜ ਕੋਈ ਕਿਸੇ ਬਾਰੇ ਕਿੱਦਾਂ ਯੂਜ਼ ਕਰ ਸਕਦਾ? ਕਿਉਂਕਿ ਬਾਅਦ 'ਚ ਕਹਿੰਦੇ ਕਿ ਤੇਰੇ ਘਰ ਵਾਲੇ ਨੂੰ ਬੋਲਣਾ ਨਹੀਂ ਆਉਂਦਾ, ਫੋਨ ਕਾਲ 'ਤੇ ਗਲਤ ਕਿੱਦਾਂ ਬੋਲਦਾ। ਮੇਰਾ ਘਰ ਵਾਲਾ ਇੱਕ ਵੀ ਦਿਖਾ ਦੋਗੇ ਜਿਸ ਤੁਹਾਨੂੰ ਉਹ ਗਲਤ ਬੋਲਿਆ ਹੋਵੇ। ਉਹ ਗਲਤ ਬੋਲਦਾ ਕਿ ਜਿਹੜਾ ਉਹਨਾਂ ਨੂੰ ਗਲਤ ਬੋਲੂਗਾ ਗਲਤ ਬੋਲ, ਕਿਉਂਕਿ ਆਪਣੇ ਬਾਰੇ ਕੋਈ ਵੀ ਬਿਨਾਂ ਵਜ੍ਹਾ ਗਲਤ ਨਹੀਂ ਸੁਣ ਸਕਦਾ, ਠੀਕ ਹੈ। ਤੇ ਸੋ ਤੁਸੀਂ ਸ਼ਾਇਦ ਚਾਹੁੰਦੇ ਹੋ ਕਿ ਮੇਰਾ ਘਰ ਵਾਲਾ ਅੱਗੇ ਆਵੇ, ਬਟ ਉਹ ਨਹੀਂ ਆ, ਕਿਉਂਕਿ ਇੱਥੇ ਮੇਰੀ ਗੱਲ ਹੁੰਦੀ, ਸਿਰਫ ਮੈਂ ਹੀ ਸਭ ਕੁਝ ਕਲੀਅਰ ਕਰੂੰਗੀ। ਮੈਂ ਕਿਸੇ ਨੂੰ ਕੁਝ ਗਲਤ ਨਹੀਂ ਬੋਲਦੀ, ਨਾ ਮੈਂ ਬੋਲੂੰਗੀ। ਮੈਂ ਸਿਰਫ ਆਪਣੀ ਗੱਲ ਕਲੀਅਰ ਕਰਦੀ ਪਈ ਹਾਂ, ਤਾਂ ਮੈਂ ਕਰੂੰਗੀ, ਅੱਗੇ ਵੀ ਕਰੂੰਗੀ ਜੇ ਮੈਨੂੰ ਕੁਝ ਗਲਤ ਲੱਗੂਗਾ ਤੇ, ਠੀਕ ਆ। ਤੇ ਬਸ ਮੈਂ ਇਹੀ ਵਿਖਾਉਣਾ ਹੈ ਕਿ ਜਿਹੜੀ ਜਿਹੜੀ ਜੋ ਵੀ ਗੱਲ ਹੈਗੀ। ਹੁਣ ਵੀ ਜੇ ਕਿਸੇ ਨੂੰ ਕੁਛ, ਹੁਣ ਵੀ ਮੈਨੂੰ ਚਲੋ ਅੰਮ੍ਰਿਤਪਾਲ ਮਹਿਰੋਂ ਜੀ ਕਹਿੰਦੇ ਹੈਗੇ ਕਿ ਤੁਸੀਂ ਪੇਡ ਪ੍ਰਮੋਸ਼ਨ ਬੰਦ ਕਰ ਦਿਓ ਉਹ ਵਾਲੀ, ਠੀਕ ਹੈ। ਮੈਨੂੰ ਉਹ ਤੋਂ ਬੈਨੀਫਿਟ ਹੁੰਦਾ ਵਾ, ਮੈਨੂੰ ਮੇਰੇ ਘਰ ਦਾ, ਮੈਨੂੰ ਕੋਈ ਆਪਣੀ ਭੈਣ ਦੀ ਫੀਸ ਵਗੈਰਾ ਕੁਛ ਵੀ ਕਰਨੀ, ਮੈਨੂੰ ਕੋਈ ਦਿੱਕਤ ਨਹੀਂ ਹੁੰਦੀ, ਠੀਕ ਹੈ। ਤੇ ਮੈਨੂੰ ਕੋਈ ਵੀ ਬੰਦਾ ਚਲੋ ਹੁਣ ਮੈਨੂੰ ਕਹੂਗਾ ਨਾ, ਚਲੋ ਮੈਂ ਠੀਕ ਹੈ, ਮੈਂ ਕਲੀਅਰ ਕਰ ਦਿੰਦੀ, ਮੈਂ ਨਹੀਂ ਪਾਉਂਦੀ, ਮੈਂ ਕੋਈ ਸਾਰੀ ਮੈਂ ਉਹ ਪ੍ਰਮੋਸ਼ਨ ਛੱਡੋ, ਮੈਂ ਸਾਰੀਆਂ ਪ੍ਰਮੋਸ਼ਨਾਂ ਬੰਦ ਕਰ ਦੂੰਗੀ, ਠੀਕ ਹੈ, ਕਿਸੇ ਵੀ ਟਾਈਪ ਦੀ ਬੰਦ ਕਰ ਦੂੰਗੀ, ਪਰ ਮੈਂ ਪੇਜ ਡਿਲੀਟ ਨਹੀਂ ਕਰ ਸਕਦੀ, ਠੀਕ ਹੈ। ਤੇ ਫਿਰ ਆ ਕੇ ਮੇਰੇ ਘਰ ਦੇ ਦਾ ਖਰਚਾ ਚੱਕੋ ਨਾ ਕਿ ਉਹਦੀਆਂ,
ਠੀਕ ਹੈ, ਕਿ ਮੈਂ ਝੂਠ ਬੋਲਦੀ ਪਈ ਹਾਂ ਕਿ ਮੈਂ ਸੱਚ ਬੋਲਦੀ ਪਈ ਹਾਂ, ਕੀ ਗੱਲ ਆ ਕਿ ਨਹੀਂ ਗੱਲ। ਤੇ ਫਿਰ ਤੁਸੀਂ ਮੈਨੂੰ ਬੋਲਿਓ ਕੁਛ। ਤੇ ਜੇ ਰਹੀ ਗੱਲ ਤੁਸੀਂ ਕਹਿੰਦੇ ਗੰਦ ਸਾਫ਼ ਕਰਨਾ, ਤੇ ਸਿੰਪਲ ਪੇਡ ਪ੍ਰਮੋਸ਼ਨ ਨੂੰ ਗੰਦ ਨਹੀਂ ਬੋਲਦੇ, ਠੀਕ ਹੈ। ਦੁਨੀਆ ਤੇ ਨਸ਼ਾ, ਜਿਹੜੇ ਲੋਕਾਂ ਦੇ ਇੰਨੇ ਮਾਵਾਂ ਦੇ ਪੁੱਤ ਮਰਦੇ, ਇੰਨਾ ਕੁਛ ਗਲਤ ਹੋਣ ਡਿਆ ਆ, ਤੇ ਉਹ ਗੰਦ ਤੁਸੀਂ ਉਹ ਜਾ ਕੇ ਗੰਦ ਸਾਫ਼ ਕਰੋ ਕਿ ਹਾਂ ਕਿਸੇ ਦਾ ਭਲਾ ਵੀ ਹੋਵੇ, ਠੀਕ ਹੈ। ਸੋ ਕਿਸੇ ਬੰਦੇ ਦੀ ਪੇਡ ਪ੍ਰਮੋਸ਼ਨ ਬੰਦ ਕਰਨਾ, ਇਹਨੂੰ ਗੰਦ ਨਹੀਂ ਕਹਿੰਦੇ, ਠੀਕ ਹੈ। ਜੇ ਤੁਸੀਂ ਬੋਲਦੇ ਪਏ ਕਿ ਇਹ ਗੰਦ ਹੈ, ਗੰਦ ਨਹੀਂ, ਸਿੰਪਲ ਪੇਡ ਪ੍ਰਮੋਸ਼ਨ ਕਰਦੇ ਆ, ਠੀਕ ਆ। ਤੇ ਗੰਦ ਫਿਰ ਰਾਤ ਨੰਗੇ ਕੱਪੜੇ ਪਾ ਪਾ ਕੇ ਜਿਹੜੀਆਂ ਸੋਸ਼ਲ ਮੀਡੀਆ ਤੇ ਨੱਚਦੀਆਂ ਵਾ, ਤੁਸੀਂ ਉਹ ਗੰਦ ਆ, ਤੁਸੀਂ ਉਹ ਜਾ ਕੇ ਗੰਦ ਸਾਫ਼ ਕਰੋ ਨਾ, ਇਹਨੂੰ ਗੰਦ ਨਹੀਂ ਕਹਿੰਦੇ।
ਠੀਕ ਹੈ। ਉਹ ਤੋਂ ਬਾਅਦ ਉਹਨਾਂ ਨੇ ਸਿੱਧੀ ਗੱਲ ਕੀਤੀ ਕਿ ਮੈਂ ਸਟੋਰੀ ਪਾਉਣਾ, ਦੇਖ ਲਾ, ਠੀਕ ਹੈ। ਉਹ ਤੋਂ ਬਾਅਦ ਉਹਨੇ ਮੇਰੇ ਘਰ ਵਾਲੇ ਵਾਸਤੇ ਚਲੋ ਠੀਕ ਹੈ ਸਟੋਰੀ ਪਾਈ, ਕੋਈ ਚੱਕਰ ਨਹੀਂ, ਉਹਨੂੰ ਤੇ ਕੋਈ ਗੁੱਸਾ ਨਹੀਂ ਵੀ ਹਾਂ ਚਲੋ ਸਟੋਰੀ ਪਾਈ ਮੈਨੂੰ, ਪਰ ਮੈਨੂੰ ਸਭ ਤੋਂ ਵੱਧ ਇਹ ਚੀਜ਼ ਤੇ ਗੁੱਸਾ ਹੈ ਜਿਹਦੇ ਕਰਕੇ ਮੈਨੂੰ ਲੱਗਾ ਕਿ ਲਾਈਵ ਹੋਣਾ ਚਾਹੀਦਾ, ਠੀਕ ਹੈ। ਮੈਨੂੰ ਉਹ ਚੀਜ਼ ਦਾ ਬਹੁਤ ਜ਼ਿਆਦਾ ਗੁੱਸਾ ਲੱਗਾ ਕਿ ਕਿਸੇ ਬਾਰੇ ਨਹੀਂ ਗੰਦੀ ਲੈਂਗੁਏਜ ਯੂਜ਼ ਕਰਨੀ, ਚਲੋ ਇਹ ਕੋਈ ਬਹੁਤ ਵਧੀਆ ਗੱਲ ਨਹੀਂ ਹੈ, ਕਿਉਂਕਿ ਮੈਂ ਜਾਂ ਮੇਰੇ ਘਰ ਵਾਲੇ ਨੂੰ ਅੱਜ ਤੱਕ ਅੰਮ੍ਰਿਤਪਾਲ ਮੈਂ ਚਲੋ ਸਾਡੀ ਰਿਕਾਰਡਿੰਗ ਪਾਈ ਜਿੱਦਾਂ ਮਰਜ਼ੀ, ਮੈਂ ਹੁਣ ਵੀ ਲਾਈਵ ਹੋਈ, ਮੈਂ ਉਹਨਾਂ ਬਾਰੇ ਇੱਕ ਵੀ ਗਲਤ ਵਰਡ ਯੂਜ਼ ਨਹੀਂ ਕੀਤਾ, ਨਾ ਉਹਨਾਂ ਨੇ ਮੇਰੇ ਘਰ ਵਾਲੇ ਨੇ ਫੋਨ ਤੇ ਕੋਈ ਵਰਡ ਗਲਤ ਯੂਜ਼ ਕੀਤਾ। ਇਹ ਆਪਣੀ ਗੱਲ ਕਲੀਅਰ ਕਰਦੇ ਪਏ ਹੈਗੇ, ਬਟ ਇਹਨਾਂ ਨੇ ਕਿੰਨੀ ਗੰਦੀ ਲੈਂਗੁਏਜ ਯੂਜ਼ ਕੀਤੀ ਹੈ, ਠੀਕ ਹੈ। ਕਿ ਗੱਲ ਸੁਣੋ, ਇਹ ਜਨਾਨੀ ਕਿਉਂ ਆਪਦੀ ਘਰ ਵਾਲੀ ਅੱਗੇ ਕਿਉਂ ਆਉਣਾ ਹੋਵੇ, ਕਹਿੰਦਾ ਘਰ ਵਾਲੀ ਅੱਗੇ ਕਿਉਂ ਕਰਦਾ, ਘਰ ਵਾਲੀ ਅੱਗੇ ਹੋ ਗੱਲ ਘਰ ਵਾਲੀ ਦੇ ਕਰਕੇ ਹੁੰਦੀ ਹੈ। ਸੋਸ਼ਲ ਮੀਡੀਆ ਤੇ ਪਹਿਲਾਂ ਘਰ ਵਾਲੀ ਆਈ ਕਿ ਫਿਰ ਉਹ ਮੇਰਾ ਘਰ ਵਾਲਾ, ਕਿਉਂਕਿ ਮੈਂ ਸੋਸ਼ਲ ਮੀਡੀਆ ਤੇ ਆਈ ਕਿ ਉਹਨਾਂ ਮੈਂ ਹੀ ਕਹਿੰਦੀ ਕਿ ਵੀਡੀਓ ਬਣਾ ਮੇਰੇ ਨਾਲ ਆਓ, ਤੇ ਵੀਡੀਓ ਪਾਉਂਦੇ ਸੀਗੇ ਮੇਰੇ ਨਾਲ, ਤੇ ਨਾ ਉਹਨਾਂ ਦੀ ਕੋਈ ਮਜਬੂਰੀ ਹੈ ਕਿ ਸਭ ਕੁਝ ਮੈਂ ਵਲੌਗ 'ਚ ਬਣਾਇਆ, ਉਹਨਾਂ ਦਾ ਘਰ ਦੇਖ ਲਓ, ਸਭ ਕੁਝ ਵਧੀਆ ਉਹਨਾਂ ਦਾ ਸੈੱਟ, ਉਹਨੂੰ ਕੋਈ ਲੋੜ ਨਹੀਂ ਆ, ਉਹ ਮੇਰੇ ਕਰਕੇ ਮੇਰੇ ਨਾਲ ਸੋਸ਼ਲ।
ਤੇ ਫਿਰ ਆ ਕੇ ਮੇਰੇ ਘਰ ਦਾ ਖਰਚਾ ਚੱਕੋ ਨਾ ਕਿ ਉਹਨਾਂ ਦੀ ਸਕੂਲ ਦੀਆਂ ਫੀਸਾਂ ਦਿਓ, ਰੋਟੀ ਪਾਣੀ ਦਾ ਖਰਚਾ ਚੁੱਕੋ, ਕੋਈ ਨਹੀਂ ਚੱਕ ਸਕਦਾ। ਸਲਾਹ ਦੇਣ ਵਾਸਤੇ ਸਾਰੇ ਹੀ ਆ ਜਾਂਦੇ ਆ ਵੀ ਹਾਂ, ਪਰ ਮੈਨੂੰ ਇਹ ਚੀਜ਼ ਨਹੀਂ ਸਮਝ ਆਈ, ਪਹਿਲਾਂ ਉਹਨਾਂ ਨੇ ਕਿਹਾ ਕਿ ਅਸੀਂ ਚੱਕਾਂਗੇ, ਬਾਅਦ ਵਿੱਚ ਮੈਸੇਜ ਡਿਲੀਟ ਕਰਨ ਦਾ ਮਤਲਬ ਕੀ? ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਗਲਤ ਲੱਗੀ, ਪਤਾ ਨਹੀਂ ਕਿਉਂ ਲੱਗੀ। ਸੋ ਮੈਂ ਆਪਣੀ ਗੱਲ ਕਲੀਅਰ ਕਰਨੀ ਮੈਂ ਕਰਤੀ, ਕਿਸੇ ਨੂੰ ਸਹੀ ਲੱਗਦਾ ਸਹੀ ਲੱਗੇ, ਕਿਸੇ ਨੂੰ ਗਲਤ ਲੱਗਦਾ ਗਲਤ ਲੱਗੇ, ਬਟ ਜੋ ਆ ਉਹ ਸਹੀ ਹੈ ਸਾਹਮਣੇ ਆ, ਮੈਂ ਵਿਦਆਊਟ ਪ੍ਰੂਫ ਕੁਛ ਨਹੀਂ ਬੋਲੀ ਹੈਗੀ। ਬਸ ਠੀਕ ਆ, ਓਕੇ।
ਘਰ ਆ ਕੇ ਦੇਖ ਲਓ ਤੁਸੀਂ ਕਿ ਸਾਡੇ ਘਰ 'ਚ ਮਤਲਬ ਕੀ ਹਾਲਾਤ ਆ ਤੇ ਕੌਣ ਕੌਣ ਆ। ਮੈਂ ਕੁਛ ਵੀ ਝੂਠ ਨਹੀਂ ਬੋਲਦੀ ਪਈ। ਹੁਣ ਮੈਂ ਸਾਰੀ ਗੱਲ ਕਲੀਅਰ ਕਰਦੀ ਹਾਂ। ਜੇ ਤੁਹਾਨੂੰ ਹੁਣ ਵੀ ਕੋਈ ਡਾਊਟ ਹੈਗਾ ਤੇ ਕੋਈ ਨਹੀਂ, ਮੈਨੂੰ ਮੈਸੇਜ ਕਰੋ, ਮੈਂ ਸਭ ਕੁਝ ਕਲੀਅਰ ਕਰੂੰਗੀ। ਬਟ ਇਹ ਗੱਲ ਸਿਰਫ ਮੇਰੀ ਤੇ ਮੇਰੀ ਫੈਮਿਲੀ ਤੱਕ ਹੀ ਆ, ਠੀਕ ਹੈ। ਤੇ ਬਾਕੀ ਹਸਬੈਂਡ ਆ, ਉਹ ਗੱਲਾਂ ਬਾਅਦ 'ਚ ਦੀਆਂ, ਉਹ ਬਾਅਦ 'ਚ ਆਇਆ। ਤੇ ਪ੍ਰਮੋਸ਼ਨਾਂ ਮੈਂ ਪਹਿਲਾਂ ਵੀ ਕਰਦੀ ਰਹੀ ਹਾਂ, ਠੀਕ ਆ। ਮੈਂ ਚੁੱਪ ਕਰਕੇ ਦੇਖਾਂ। ਤੇ ਵੀਰੇ, ਬੋਲਣ ਤੇ ਸਾਰੇ ਮਤਲਬ ਆ ਜਾਂਦੇ ਆ ਨਾ ਕਿ ਆਹ ਚੀਜ਼ ਗਲਤ ਆ, ਉਹ ਗਲਤ ਆ। ਹੁਣ ਇੰਨਾ ਥੋੜ੍ਹੀ ਹੁੰਦਾ ਕਿ ਕੋਈ ਆਰਾਮ ਨਾਲ ਸਭ ਕੁਝ ਚੱਲਣ ਡਿਆ ਹੋਵੇ ਕਿਸੇ ਦਾ ਤੇ ਫਿਰ ਵੀ ਉਹ ਸਟੋਰੀਆਂ ਬੇਵਕੂਫ ਵਾਂਗੂ ਪਾਈ ਜਾਵੇ, ਇੰਨਾ ਕੁਛ ਸੁਣਨ ਤੋਂ ਬਾਅਦ 'ਚ, ਲੋਕਾਂ ਤੋਂ ਇੰਨੀ ਬੇਇੱਜ਼ਤੀ ਕਰਾਉਣ ਤੋਂ ਬਾਅਦ 'ਚ ਵੀ ਪਾਈ ਜਾਵੇ ਕਿ ਨਹੀਂ ਮੈਂ ਪਾਉਣਾ ਜਾਂ ਮੈਨੂੰ ਕਿਸੇ ਦਾ ਡਰ ਨਹੀਂ ਹੈ। ਐਵੇਂ ਦਾ ਕੋਈ ਨਹੀਂ ਹੁੰਦਾ, ਠੀਕ ਹੈ। ਕਈ ਵਾਰ ਬੰਦੇ ਦੀ ਮਜਬੂਰੀ ਵੀ ਹੁੰਦੀ ਹੈ ਕਿ ਹਾਂ, ਜੇ ਮੈਂ ਕਰੂੰਗੀ ਤਾਂ ਅੱਗੇ ਮੇਰਾ ਖਰਚਾ ਚੱਲੂਗਾ।
ਬੂਹਾ ਮਾਰ ਪਾਣੀ ਕੂਲਰ ਵਾਲੀ ਮੰਮੀ ਆ ਹੁਣ।
ਮੈਂ ਹੁਣ ਤਾਂ ਚਲੋ ਤੁਸੀਂ ਇਹ ਕਹੋਗੇ ਕਿ ਮੈਂ ਆਪਣੇ ਘਰ, ਮੇਰਾ ਘਰ ਵਾਲਾ ਕੁਛ ਕਰ ਨਹੀਂ ਸਕਦਾ, ਉਹ ਤੇ ਕਰ ਸਕਦੇ, ਬਟ ਪਿੱਛੇ ਫੈਮਿਲੀ ਦਾ ਕੋਈ ਨਹੀਂ ਨਾ ਸੋਚਦਾ ਹੁੰਦਾ, ਤੇ ਆਪਣੇ ਆਪ ਨੂੰ ਸੋਚਣਾ ਪੈਂਦਾ ਵਾ ਕਿ ਹਾਂ, ਪਿੱਛੇ ਮੇਰੀ ਮਾਂ ਵਾ, ਮੇਰੀ ਭੈਣ, ਤੇ ਉਹਦਾ ਤੇ ਮੈਂ ਆਪ ਹੀ ਸੋਚੂੰਗੀ।
ਓਏ ਨਾ ਪੁੱਤ, ਓਏ ਨਾ।
ਤੇ ਉਹਦੇ ਕਰਕੇ ਹੀ ਮੈਂ ਸਭ ਕੁਛ ਕਰਦੀ ਹਾਂ। ਮੈਨੂੰ ਬੋਲਣ ਸਾਰੇ ਹੀ ਆ ਜਾਂਦੇ, ਕਿਉਂਕਿ ਕਿਸੇ ਨੂੰ ਵੀ ਇਹ ਚੀਜ਼ ਦਾ ਨਹੀਂ ਪਤਾ। ਸਿਰਫ ਸਾਹਮਣੇ ਸਟੋਰੀ ਪਈ ਦਿਖਦੀ ਸਾਰਿਆਂ ਨੂੰ ਕਿ ਹਾਂ, ਪੈਸੇ ਲਾਏ ਆ, ਸਟੋਰੀ ਪਈ, ਬਟ ਇਹ ਕਿਸੇ ਨੂੰ ਨਹੀਂ ਪਤਾ ਕਿ ਕਿਉਂ ਪਈ ਹੈ ਤੇ ਕਿਹਦੇ ਕਰਕੇ ਪਈ ਆ, ਠੀਕ ਹੈ। ਸੋ ਪਹਿਲਾਂ ਮੈਂ ਤੁਹਾਨੂੰ ਇਹ ਗੱਲ ਮੈਂ ਪਹਿਲਾਂ ਵੀ ਕਲੀਅਰ ਕਰਨੀ ਹੈਗੀ, ਠੀਕ ਆ। ਬਟ ਮੈਂ ਤਾਂ ਨਹੀਂ ਕੀਤੀ ਕਿਉਂਕਿ ਮੈਨੂੰ ਪਤਾ ਕਿ ਆਹ ਨਿੱਕੀ ਨਿੱਕੀ ਚੀਜ਼ਾਂ ਦਾ ਸੋਸ਼ਲ ਮੀਡੀਆ ਤੇ ਤਮਾਸ਼ਾ, ਜਿੱਦਾਂ ਤੁਸੀਂ ਹੁਣ ਰਿਕਾਰਡਿੰਗ ਵਾਇਰਲ ਕਰਤੀ, ਠੀਕ ਹੈ। ਤੇ
ਤੇ ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਆਪਦਾ ਕੰਮ ਕੀਤਾ, ਅਸੀਂ ਆਪਦਾ ਕੰਮ ਕਰਕੇ ਦਿਖਾਉਂਦੇ ਹਾਂ, ਠੀਕ ਹੈ। ਉਹ ਤੋਂ ਬਾਅਦ ਮੈਂ ਆਹ ਵਾਇਸ ਮੈਸੇਜ ਕੀਤਾ।
ਵੀਰੇ, ਤੁਸੀਂ ਆਪਣੀ ਗਲਤੀ ਵੀ ਮੰਨੋ ਨਾ, ਤੁਸੀਂ ਫਿਰ ਸਿੱਧੀ ਧਮਕੀਆਂ ਦੇਣ ਲੱਗ ਗਏ ਜੇ। ਪਰ ਤੁਹਾਨੂੰ ਵੀ ਹੋਣਾ ਚਾਹੀਦਾ ਨਾ ਕਿ ਤੁਹਾਨੂੰ ਵੀ ਰਿਕਾਰਡਿੰਗ ਨਹੀਂ ਪਾਉਣੀ ਚਾਹੀਦੀ, ਕਿਉਂਕਿ 3 ਦਿਨ ਬਾਅਦ ਤੁਸੀਂ ਰਿਕਾਰਡਿੰਗ ਪਾਈ, ਉਹ ਮਤਲਬ ਵੀ ਕੋਈ ਨਹੀਂ ਹੈ ਰਿਕਾਰਡਿੰਗ ਪਾਉਣ ਦਾ। ਜ਼ਿਆਦਾ ਤੁਸੀਂ ਤਾਂ ਪਾਉਂਦੇ ਨਾ ਕਿ ਅਸੀਂ ਦੁਬਾਰਾ ਸਟੋਰੀ ਲਗਾਉਂਦੇ। ਤੇ ਜੇ ਚਲੋ ਤੁਸੀਂ ਪਾਈ ਸੀ, ਤੁਸੀਂ ਇੱਕ ਵਾਰ ਸਾਡੇ ਨਾਲ ਗੱਲ ਤੇ ਕਰਦੇ ਹੀ। ਇੰਨੇ ਮੈਸੇਜ, ਇੰਨੇ ਕਾਲਸ ਵਗੈਰਾ ਕੀਤੀਆਂ, ਨਾ ਤੁਸੀਂ ਸਾਡੇ ਨਾਲ ਕੋਈ ਵੀ ਗੱਲ ਕੀਤੀ। ਤੇ ਉਹ ਤੇ ਜਸਟ ਪੇਡ ਪ੍ਰਮੋਸ਼ਨ ਹੁੰਦੀ ਆ, ਤੇ ਉਹ ਵੀ ਅਸੀਂ ਪਹਿਲਾਂ ਵੀਡੀਓ ਪਾਈ ਹੈ, ਠੀਕ ਹੈ। ਤੇ ਇਹਦੇ ਵਿੱਚ ਕੋਈ ਕਿਸੇ ਨੂੰ ਧੱਕੇ ਨਾਲ ਨਹੀਂ ਕਿਸੇ ਧਰਮ 'ਚ ਕਰਦਾ ਜਾਂ ਨਹੀਂ ਕੁਛ ਕਰਦੇ, ਇਹ ਸਾਰੇ ਹੀ ਕਰਦੇ ਆ, ਠੀਕ ਹੈ। ਤੇ ਚਲੋ ਜੇ ਤੁਹਾਨੂੰ ਜ਼ਿਆਦਾ ਪ੍ਰੋਬਲਮ ਹੀ ਨਹੀਂ ਕਰਦੇ, ਬਟ ਤੁਹਾਨੂੰ ਵੀ ਉਦੋਂ ਤੁਸੀਂ ਆਪਣੀ ਗਲਤੀ ਵੀ ਮੰਨੋ ਨਾ ਕਿ ਤੁਹਾਨੂੰ ਵੀ ਉਦੋਂ ਉਹ ਰਿਕਾਰਡਿੰਗ ਆਪਣੇ ਪੇਜ ਤੋਂ ਨਹੀਂ ਪਾਉਣੀ ਚਾਹੀਦੀ, ਕਿਉਂਕਿ ਉਹਦਾ ਕੋਈ ਮਤਲਬ ਹੀ ਨਹੀਂ ਪਾਉਣ ਦਾ। ਤੇ ਜੇ ਤੁਸੀਂ ਪਾਈ, ਤੁਸੀਂ ਸਾਡੇ ਨਾਲ ਇੱਕ ਵਾਰ ਗੱਲ ਤੇ ਕਰਦੇ।
ਤੇ ਉਹ ਤੋਂ ਬਾਅਦ ਕਿਹਾ ਕਿ ਤੁਸੀਂ ਕੀ ਕਿਹਾ ਉਹਨਾਂ ਨੇ, ਤੁਸੀਂ ਆਪਦਾ ਕੰਮ ਕੀਤਾ, ਅਸੀਂ ਆਪਦਾ ਕਰਕੇ ਦਿਖਾਉਣਾ। ਉਹ ਤੋਂ ਬਾਅਦ ਕਿਹਾ 2-4 ਦਿਨ ਉਡੀਕ ਕਰੋ, ਦੱਸਦੇ ਹਾਂ ਕੌਣ ਗਲਤੀ ਮੰਨਦਾ, ਇੰਸਟਾਗ੍ਰਾਮ ਪੇਜ ਜਾਂ YouTube channel ban ਕਰਾ ਕੇ ਦਿਖਾਉਂਦੇ ਹਾਂ। ਚਲੋ ਠੀਕ ਹੈ, ਤੇਰੇ ਘਰ ਵਾਲੇ ਨੂੰ ਬੋਲਣ ਦੀ ਅਕਲ ਸਿਖਾਉਂਦੇ ਹਾਂ, ਠੀਕ ਹੈ। ਹੁਣ ਮੈਂ ਵੀ ਗੱਲ ਕਲੀਅਰ ਕਰਦੀ ਕਿ ਮੇਰੇ ਘਰ ਵਾਲੇ ਨੂੰ ਬੋਲਣ ਦੀ ਅਕਲ ਕੀ। ਉਹਨਾਂ ਨੇ ਤੁਹਾਡੇ ਨਾਲ ਕਾਲ ਤੇ ਤੁਸੀਂ ਆਪਣੀ ਰਿਕਾਰਡਿੰਗ ਪਾਈ ਹੈ, ਤੁਸੀਂ ਦੇਖੋ ਕਿ ਤੁਹਾਡੇ ਨਾਲ ਉਹਨੇ ਕਿੱਦਣ ਗਲਤ ਬੋਲਿਆ ਕਾਲ ਦੇ ਉੱਪਰ। ਸਿਰਫ ਤੁਹਾਡੇ ਨਾਲ ਪਿਆਰ ਨਾਲ ਹਾਂਜੀ ਹਾਂਜੀ ਗੱਲ ਕਰਦੇ ਪਏ ਹੈਗੇ, ਠੀਕ ਹੈ। ਤੇ ਉਹ ਕੁਛ ਵੀ ਤੁਹਾਨੂੰ ਗਲਤ ਨਹੀਂ ਬੋਲਿਆ। ਤੁਸੀਂ ਹੁਣ ਵੀ ਮੈਂ ਵੋਇਸ ਮੈਸੇਜ ਕੀਤਾ, ਉਸ ਵਾਰੀ ਜੋ ਵੀ ਤੁਹਾਡੇ ਨਾਲ ਗੱਲ ਕਰਦੀ ਪਈ ਮੈਂ ਕਰਦੀ ਪਈ ਹਾਂ, ਕਿਉਂਕਿ ਸੋਸ਼ਲ ਮੀਡੀਆ ਤੇ ਪਹਿਲਾਂ ਮੈਂ ਹੀ, ਮੇਰੇ ਕਰਕੇ ਉਹ ਬਾਅਦ ਵਿੱਚ ਆਇਆ। ਤੇ ਫਿਰ ਉਹਨਾਂ ਨੇ ਭੇਜਿਆ ਸਾਨੂੰ।